ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲਾਂ ਕਰਾਂਗੇ 200 ਸਾਲ ਪੁਰਾਣੇ ਪੰਜਾਬ ਬਾਰੇ। 200 ਸਾਲ ਪਹਿਲਾਂ ਪੰਜਾਬ ਕਿਵੇਂ ਦਾ ਸੀ? ਨਾ ਹੀ ਕੋਈ ਟਰੈਕਟਰ ਸੀ, ਨਾ ਹੀ ਬਿਜਲੀ ਸੀ, ਨਾ ਹੀ ਮੋਟਰ ਸੀ, ਨਾ ਹੀ ਕਾਰਾਂ ਸੀ, ਨਾ ਹੀ ਗੱਡੀਆਂ ਸੀ, ਨਾ ਹੀ ਬਿਜਲੀ ਵਾਲੇ ਪੱਖੇ ਸੀ, ਨਾ ਹੀ ਏਸੀ ਦੀ ਠੰਡ ਸੀ, ਨਾ ਹੀ ਟੀਵੀ ਸੀ, ਨਾ ਹੀ ਗੈਸ ਚੁੱਲ੍ਹੇ ਸੀ, ਨਾ ਹੀ ਸੱਤਾਂ 'ਤੇ ਲਾਈਟਰ ਸੀ। ਘਰਾਂ ਵਿੱਚ ਚਾਨਣ ਹੁੰਦਾ ਸੀ ਸਿਰਫ ਦੀਵੇ ਔਰ ਲੈਂਪ ਦਾ। ਸੁਰਤ ਪੱਖੋਂ ਲੋਕ ਵੈਸੇ ਹੀ ਰੋਸ਼ਨ ਸੀ। ਨਾ ਹੀ ਬੀਪੀ ਸੀ, ਨਾ ਹੀ ਸ਼ੂਗਰ ਸੀ, ਨਾ ਹੀ ਟੈਨਸ਼ਨ ਸੀ, ਨਾ ਹੀ ਦਵਾਈਆਂ ਸੀ, ਨਾ ਹੀ ਹਸਪਤਾਲਾਂ ਦੀਆਂ ਲੰਬੀਆਂ ਲਾਈਨਾਂ ਸੀ, ਕਿਉਂਕਿ ਜੀਵਨ ਸੌਖਾ ਸੀ, ਮਨ ਸ਼ਾਂਤ ਸੀ। ਖੁਰਾਕ ਮਿੱਟੀ ਤੋਂ ਆਉਂਦੀ ਸੀ, ਅਸੀਸ ਰੱਬ ਤੋਂ। ਮੱਕੀ ਦੀ ਰੋਟੀ ਸੀ, ਸਰ੍ਹੋਂ ਦਾ ਸਾਗ ਸੀ। ਚੁੱਲ੍ਹਿਆਂ 'ਤੇ ਹੌਲੀ ਹੌਲੀ ਰਿੱਝਦੀਆਂ ਦਾਲਾਂ ਜੁੱਸੇ ਦੇ ਲਈ ਵਰਦਾਨ ਬਣਦੀਆਂ ਸੀ। ਹਵਾ ਸ਼ੁੱਧ ਸੀ, ਪਾਣੀ ਪਵਿੱਤਰ ਸੀ। ਹਵਾ ਸ਼ੁੱਧ ਸੀ, ਪਾਣੀ ਪਵਿੱਤਰ ਸੀ। ਰਾਤਾਂ ਨੂੰ ਛੱਤ 'ਤੇ ਸੌਣ ਲੱਗਿਆਂ ਸਕਰੀਨ ਦੀ ਜਗ੍ਹਾ 'ਤੇ, ਮੋਬਾਇਲ ਦੀ ਜਗ੍ਹਾ ਰੱਬ ਵੱਲ ਵੇਖਦੇ ਸੀ। ਸੌਣ ਲੱਗਿਆਂ ਤਾਰਿਆਂ ਦੇ ਵਿੱਚੋਂ ਕੋਈ ਆਪਣਾ ਬਜ਼ੁਰਗ ਦੇਖਦਾ ਸੀ, ਕੋਈ ਆਪਣਾ ਰੱਬ ਦੇਖਦਾ ਸੀ। ਠੀਕ ਹੈ ਜੀ। ਪਹਿਲਾਂ ਉਹ ਆਵਾਜਾਈ ਦੇ ਸਾਧਨ ਸੀ, ਊਠ, ਬਲਦ, ਘੋੜਿਆਂ ਦੇ ਨਾਲ ਵਾਹਣ ਵਾਹ ਵਾਹ ਕੇ ਵੱਟਾਂ ਦੇ ਕੱਟ ਇੱਦਾਂ ਪਾ ਲੈਂਦੇ ਸੀ ਜਿਵੇਂ ਫੀਤੇ ਨਾਲ ਮਿਣ ਮਿਣ ਕੇ ਪਾਏ ਹੋਣ। ਹੋਰ ਨਾ ਕੋਈ ਟਰੈਫਿਕ ਸੀ, ਸਿਰਫ ਮਿੱਟੀ ਦੇ ਰਸਤੇ ਸੀ। ਮਨਾਂ ਦੀ ਤਸੱਲੀ ਸੀ, ਅਸਲੀ ਦੁੱਧ ਸੀ, ਅਸਲੀ ਘਿਓ ਸੀ, ਅਸਲੀ ਯਾਰ ਦੋਸਤ ਸੀ, ਅਸਲੀ ਰਿਸ਼ਤੇ ਸੀ, ਖੇਤੀ ਕਿਰਤ ਸੀ, ਨਾ ਹੀ ਕੋਈ ਬਿਜ਼ਨਸ ਸੀ, ਨਾ ਹੀ ਬੋਰੀਆਂ 'ਤੇ ਬੋਰੇ ਪੈਂਦੇ ਯੂਰੀਏ ਦੇ, ਨਾ ਹੀ ਲੱਖਾਂ ਸਪਰੇਹਾਂ ਸੀ, ਨਾ ਹੀ ਕੈਂਸਰ ਵਰਗੀਆਂ ਚੱਲਦੀਆਂ ਟਰੇਨਾਂ ਸੀ, ਨਾ ਹੀ ਕਰੋੜਾਂ ਦੀਆਂ ਲਿਮਟਾਂ ਸੀ।
ਜੇ ਕੋਈ ਬਾਹਰਲਾ ਧੜ ਆ ਕੇ
ਕੋਈ ਚੂੰ ਚਾਂ ਕਰਦੀ, ਛਿੱਤਰਾਂ ਦੀ ਪੂਰੀ ਖੈਸ ਸੀ। ਪੰਜਾਬ ਹੁਣ ਵਾਂਗ ਪੰਜਾਬ ਖੁਦ ਨੂੰ ਖੁਦ ਬਾਹਰ ਨਹੀਂ ਭੱਜਦਾ ਸੀ। ਹੁਣ ਤਾਂ ਸਾਰੇ ਹੀ ਪੰਜਾਬ ਦੇ ਲੋਕ ਬਾਹਰ ਵੱਲ ਨੂੰ ਭੱਜ ਰਹੇ ਆ ਅਤੇ ਅੱਗੇ ਪੰਜਾਬ ਤੋਂ ਬਾਹਰੋਂ ਪੰਜਾਬ ਵੱਲ ਨੂੰ ਆ ਰਹੇ ਸੀ। ਠੀਕ ਹੈ ਜੀ। ਇਹ ਸੀ 200 ਸਾਲ ਪਹਿਲਾਂ ਪੁਰਾਣਾ ਪੰਜਾਬ, ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਆਪਾਂ ਤੁਹਾਨੂੰ। ਜੇ ਤੁਹਾਨੂੰ ਵਧੀਆ ਲੱਗੀ ਹੋਈ ਵੀਡੀਓ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਐਸੇ ਐਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ, ਨਵੀਂ ਨਵੀਂ ਨੌਲੇਜ ਲੈਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।